ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇ, ਜਿੱਦਾਂ ਕਿ ਮੈਂ ਰਸਟ ਸੂਟ ਪਾਇਆ ਹੋਇਆ ਸੀ, ਉਹਦੇ ਨਾਲ ਦਾ ਸੂਟ ਹੈਗਾ ਜਿਹੜਾ ਆਪਾਂ ਦੁਪੱਟਾ ਵਗੈਰਾ ਜਿਹੜਾ ਹੈਗਾ ਤਿਆਰ ਕਰਵਾ ਲਿਆ। ਜੇ ਕਿਸੇ ਵੀ ਭੈਣ ਨੂੰ ਪਸੰਦ ਆਉਂਦਾ ਤਾਂ ਤੁਸੀਂ ਲੈ ਸਕਦੇ ਹੋਗੇ। ਇਹਦੇ ਨਾਲ ਪਲੇਨ ਕਰੇਪ ਦੀ ਬਾਟਮ ਲੱਗ ਜੂਗੀ, ਬਾਟਮ ਵੀ ਹੈਗੀ ਹੈਗੀ ਸੇਮ ਨਾਲ ਦੀ। ਤੁਸੀਂ ਦੁਪੱਟੇ ਨਾਲ ਦੀ ਜਿਹੜੀ ਬਾਟਮ ਹੈਗੀ ਉਹ ਲਗਾ ਸਕਦੇ ਹੋਗੇ। ਇਸ ਤਰ੍ਹਾਂ ਰਹੂਗਾ ਜੀ। ਇਹ ਸ਼ਰਟ ਹੈਗੀ ਤੇ ਸ਼ਰਟ ਪੀਸ ਨਹੀਂ ਮਿਲੂਗਾ ਕੱਲਾ, ਤੇ ਪਲੱਸ ਨਾਲ ਆਪਾਂ ਬੂਟੀ ਵਾਲਾ ਦੁਪੱਟਾ ਲਗਾਇਆ ਹੈਗਾ। ਦੇਖੋ ਇਸ ਤਰ੍ਹਾਂ ਕੋਈ ਵੀ ਤੁਹਾਨੂੰ ਪਾਰਟੀ ਵੇਅਰ ਫੰਕਸ਼ਨ ਵਗੈਰਾ ਆਉਂਦਾ ਹੈਗਾ ਇਸ ਮਹੀਨੇ ਦੇ ਵਿੱਚ, ਤਾਂ ਤੁਸੀਂ ਬੇਫਿਕਰ ਹੋ ਕੇ ਸੂਟ ਪਾ ਸਕਦੇ ਹੋਗੇ। ਅੱਗੇ ਇਹ ਮਤਲਬ ਅਪ੍ਰੈਲ, ਮਈ, ਜੂਨ ਦੇ ਵਿੱਚ ਵੀ, ਕਿਉਂਕਿ ਬਹੁਤ ਲਾਈਟ ਵੇਟ ਸਟੱਫ ਹੈਗਾ, ਪੈ ਜਾਊਗਾ। ਤੇ ਨਾਲ ਇਸ ਤਰ੍ਹਾਂ ਮਤਲਬ ਇਹਦੇ ਉੱਪਰ ਤੁਸੀਂ ਗੋਟਾ ਵਗੈਰਾ ਲਗਾ ਸਕਦੇ ਹੋਗੇ ਜੇ ਲਗਵਾਉਣਾ ਚਾਹੁੰਦੇ ਹੋਗੇ। ਠੀਕ ਹੈ ਜੀ। ਜੇ ਤੁਸੀਂ ਆਪ ਕਿਤੋਂ ਵੀ ਲਗਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਦਾਂ ਵੀ ਸੂਟ ਹੈ ਜਿਹੜਾ ਮੰਗਵਾ ਸਕਦੇ ਹੋਗੇ। ਨਾਲ ਕਰੇਪ ਦੀ ਬਾਟਮ ਰਹੇਗੀ। ਪ੍ਰਾਈਸ ਇਹਦਾ ਅਠਾਈ ਸੌ ਪੰਜਾਹ ਰਹੇਗਾ। ਜੇ ਤੁਸੀਂ ਫਿਨਿਸ਼ਿੰਗ ਕਰਵਾਓਗੇ, ਉਹਦੇ ਐਕਸਟਰਾ ਚਾਰजेस ਹੋਣਗੇ, ਕਿਉਂਕਿ ਇਹ ਦੁਪੱਟਾ ਹੈਗਾ ਜਿਹੜਾ ਕੋਸਟਲੀ ਹੈਗਾ। ਸੇਮ ਇਹਦੇ ਵਿੱਚ ਇੱਕ ਰੈੱਡ ਸੂਟ ਪਿਆ ਹੈਗਾ। ਬਾਕੀ ਜਿਹੜੇ ਰਸਟ ਸੂਟ ਦੇ ਆਰਡਰ ਨੇਗੇ, ਕਾਫੀ ਭੈਣਾਂ ਦੇ ਆਰਡਰ ਸੀ, ਘੱਟੋ ਘੱਟ ਚਾਲੀ ਪੰਤਾਲੀ ਸੂਟਾਂ ਦੇ ਆਰਡਰ ਆਪਾਂ ਲਿਖਾਏ ਹੋਏ ਨੇਗੇ। ਜਦੋਂ ਆ ਗਏ ਆਪਾਂ ਵੀਡੀਓ ਪਾ ਦੇਣੀ ਹੈਗੀ, ਤੁਸੀਂ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹਦੇ ਨਾਲ ਆਪਾਂ ਰੈੱਡ ਕਲਰ ਦਾ ਦੇਖੋ ਦੁਪੱਟਾ ਰੱਖਿਆ ਹੈਗਾ। ਕਾਫੀ ਜ਼ਿਆਦਾ ਸੋਹਣਾ ਜਿਹੜਾ ਸੂਟ ਦੀ ਗ੍ਰੇਸ ਪੈ ਰਹੀ ਹੈਗੀ। ਇਹਦਾ ਪ੍ਰਾਈਸ ਵੀ ਰਹੇਗਾ ਜੀ ਅਠਾਈ ਸੌ ਪੰਜਾਹ ਮੈਚਿੰਗ ਦਾ। ਜੇ ਤੁਸੀਂ ਆਲ ਓਵਰ ਲਓਗੇ ਤਾਂ ਕੋਸਟਲੀ ਪਊਗਾ। ਇਸ ਤੋਂ ਬਾਅਦ ਆ ਜਾਣਗੇ ਜੀ ਸੂਟ ਟਿਸ਼ੂ ਦੇ ਉੱਪਰ, ਨਿਊ ਪ੍ਰਿੰਟ ਨੇਗੇ, ਸਲਵਾਰਾਂ ਡਾਈ ਲਈ ਗਈਆਂ ਹੋਈਆਂ ਸੀਗੀਆਂ। ਇਸ ਤਰ੍ਹਾਂ ਇਹ ਸ਼ਰਟ ਹੈਗੀ ਤੇ ਪਲੱਸ ਨਾਲ ਹੀ ਟਿਸ਼ੂ ਦੀ ਆਪਾਂ ਬਾਟਮ ਲਗਾਈ ਹੈਗੀ। ਬਿਲਕੁਲ ਆਪਾਂ ਜਿਹੜੀਆਂ ਬਾਟਮ ਨੇਗੀਆਂ ਬੇਸ ਨਾਲ ਦੀਆਂ ਰੱਖੀਆਂ ਨੇਗੀਆਂ, ਅਲੱਗ-ਅਲੱਗ ਮੈਚਿੰਗ ਨਹੀਂ ਕਰਵਾਈ ਹੈਗੀ। ਤੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋਗੇ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਤੇਈ ਸੌ। ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਹੈਗਾ ਗਾ ਫਰੋਜ਼ੀ ਡਾਰਕ। ਲਓ ਜੀ, ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਕਾਫੀ ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੂਟ ਨੇਗੇ ਜਿਹੜੇ ਤਿਆਰ ਕੀਤੇ ਨੇਗੇ। ਇਸ ਤਰ੍ਹਾਂ ਰਹੂਗੀ ਇਹ ਵਾਲੀ ਬਾਟਮ। ਠੀਕ ਹੈ ਜੀ। ਪ੍ਰਾਈਸ ਸਾਰਿਆਂ ਦਾ ਹੀ, ਅੱਠ ਸੂਟ ਮੈਂ ਤੁਹਾਨੂੰ ਸ਼ੋਅ ਕਰੂੰਗੀ, ਅੱਠਾਂ ਸੂਟਾਂ ਦਾ ਪ੍ਰਾਈਸ ਹੈਗਾ ਜੀ ਸਾਢੇ ਤੇਈ ਸੌ ਇਹਨਾਂ ਦਾ। ਕਲਰ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਇਹ ਵਾਲਾ ਕਲਰ ਵੀ ਦੇਖੋ, ਸਾਰਾ ਨਿਊ ਆਇਆਗਾ ਫੈਬਰਿਕ ਇਹ। ਲਓ ਜੀ, ਇਹਦੇ ਨਾਲ ਇਸ ਤਰ੍ਹਾਂ ਦੀ ਆਪਾਂ ਰੱਖੀ ਹੈਗੀ ਬੇਸ ਨਾਲ ਦੀ ਬਾਟਮ, ਬਿਲਕੁਲ ਪਰਫੈਕਟ ਮੈਚਿੰਗ ਹੈ ਦੇਖੋ ਬਾਟਮ ਦੀ। ਲਓ ਜੀ, ਕਲਰ ਪ੍ਰਿੰਟ ਦੇਖੋ ਬਹੁਤ ਜ਼ਿਆਦਾ ਸੋਹਣਾ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਤੇਈ ਸੌ ਪਲੱਸ ਸ਼ਿਪਿੰਗ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਇਸ ਤਰ੍ਹਾਂ ਦਾ ਪ੍ਰਿੰਟ, ਤੁਸੀਂ ਦੇਖ ਸਕਦੇ ਹੋਗੇ। ਦੇਖੋ, ਬਾਟਮ ਇਹਦੇ ਨਾਲ ਦੀ ਹੈ। ਦੁਪੱਟਾ ਵਗੈਰਾ ਲਗਾਉਂਗੇ ਤੁਸੀਂ ਅਲੱਗ ਤੋਂ ਚਾਰਜੇਸ ਹੋਣਗੇ, ਸਟਿਚ ਵਗੈਰਾ ਕਰਾਉਂਗੇ ਉਹਦੇ ਅਲੱਗ ਤੋਂ ਚਾਰਜੇਸ ਹੋਣਗੇ। ਦੇਖੋ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹ ਥੋੜਾ ਜਿਹਾ ਆ ਜਾਊਗਾ ਜੀ ਡਾਰਕ ਫਰੋਜ਼ੀ ਦਾ ਇਹ ਦੂਜਾ ਕਲਰ ਹੈਗਾ, ਜਿਹੜਾ ਫਰੋਜ਼ੀ ਸੂਟ ਆਪਾਂ ਸ਼ੋਅ ਕੀਤਾ ਨਾ ਪਹਿਲਾਂ, ਉਹਦਾ ਦੂਜਾ ਕਲਰ ਹੈ। ਲਓ ਜੀ ਦੇਖੋ, ਇਹ ਰਹੇਗੀ ਇਹਦੇ ਨਾਲ ਬਾਟਮ। ਦੇਖੋ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਲਵੈਂਡਰ ਕਲਰ। ਲਓ ਜੀ, ਲਵੈਂਡਰ ਕਲਰ ਵੀ ਬਹੁਤ ਜ਼ਿਆਦਾ ਸੋਹਣਾ, ਨਾਲ ਪਲੇਨ ਬਾਟਮ ਹੈ ਲਵੈਂਡਰ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਜੀ ਪੈਰਟ ਕਲਰ। ਇਹ ਮੈਂ ਤੁਹਾਨੂੰ ਪੀਚ ਪ੍ਰਿੰਟ ਦਿਖਾਇਆ ਹੈਗਾ ਪਹਿਲਾਂ, ਉਹਦਾ ਦੂਜਾ ਕਲਰ ਹੈ ਇਹ ਪੈਰਟ ਗ੍ਰੀਨ। ਲਓ ਜੀ, ਇਸ ਤਰ੍ਹਾਂ ਗ੍ਰੀਨ ਸ਼ੇਡ ਹੈ, ਬਹੁਤ ਸੋਹਣੀ ਮੈਚਿੰਗ ਹੈਗੀ। ਆਪੋ ਆਪਣੀ ਜਗ੍ਹਾ ਸਾਰੇ ਪ੍ਰਿੰਟ ਸਾਰੇ ਕਲਰ ਕਾਫੀ ਜ਼ਿਆਦਾ ਸੋਹਣੇ ਨੇਗੇ। ਇਸ ਤੋਂ ਬਾਅਦ ਆ ਜਾਊਗਾ ਜੀ ਬਲੈਕ। ਲਓ ਜੀ, ਇਸ ਤਰ੍ਹਾਂ ਦੇਖੋ ਪ੍ਰਿੰਟ, ਨਾਲ ਰਹੇਗੀ ਜੀ ਬਲੈਕ ਬਾਟਮ ਰਹੇਗੀ। ਠੀਕ ਹੈ ਜੀ। ਪ੍ਰਾਈਸ ਇਹਨਾਂ ਦਾ ਹੈਗਾ ਕਿ ਸਾਢੇ ਤੇਈ ਸੌ। ਸਾਰਿਆਂ ਦੇ ਪ੍ਰਾਈਸ ਨੇ ਜਿਹੜੇ ਮੈਂ ਨਾਲ ਹੁੰਦੇ ਮੈਂਸ਼ਨ ਕਰਤੇ। ਜਿਹੜਾ ਮੇਰੇ ਸੂਟ ਪਾਇਆ ਹੋਇਆ ਹੈਗਾ, ਹੁਣ ਆਪਾਂ ਚੱਲਦੇ ਹਾਂ ਜੀ ਇਹਦੇ ਵੱਲ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋਅ ਕਰ ਦਿੰਦੀ ਹਾਂ ਵੀ ਕਿਹੜੇ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ, ਤੁਸੀਂ ਉਹਦੇ ਉੱਪਰ ਹੈ ਜਿਹੜਾ ਸੂਟ ਤਿਆਰ ਕਰ ਸਕ ਕਰਵਾ ਸਕਦੇ ਹੋ। ਕੱਲ੍ਹ ਤੇ ਪਰਸੋਂ ਦੋ ਦਿਨਾਂ ਦੇ ਮੈਨੂੰ ਇਹ ਸੂਟਾਂ ਦੇ ਕਾਫੀ ਸਾਰੇ ਮੈਸੇਜ ਆ ਰਹੇ ਸੀਗੇ, ਕਲਰ ਆਪਾਂ ਤੋਂ ਪਿਕਸ ਵਗੈਰਾ ਮੰਗ ਰਹੇ ਸੀਗੇ। ਇੰਨਾ ਟਾਈਮ ਨਹੀਂ ਹੁੰਦਾ ਪਿਕਸ ਲਈ, ਸੌਰੀ ਹੈ ਨਾ, ਤੁਸੀਂ ਵੀਡੀਓ ਦੇ ਵਿੱਚ ਹੀ ਧਿਆਨ ਨਾਲ ਚੈੱਕ ਕਰ ਲਿਆ ਕਰੋ। ਬਹੁਤ ਸੋਹਣਾ ਆਪਾਂ ਕਲਰ ਚਾਰਟ ਲੈ ਕੇ ਆਏਂਗੇ ਸਾਰਾ। ਇਹਨਾਂ ਦੀ ਬਾਟਮ ਵਗੈਰਾ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਹਾਂ। ਇੱਥੇ ਤੁਸੀਂ ਜਿਹੜੇ ਸੂਟ ਹੈਗਾ ਇਸ ਤਰ੍ਹਾਂ ਮੇਰੇ ਨਾਲ ਦਾ ਤਿਆਰ ਕਰਵਾ ਸਕਦੇ ਹੋ। ਜੇ ਪਲੱਸ ਦੁਪੱਟਾ ਇਦਾਂ ਪਿਓਰ ਫੁੱਲ ਪਿਓਰ ਔਰਗੈਂਜ਼ਾ ਦਾ ਤੁਸੀਂ ਨਾਲ ਲੈਣੇ ਹੋਗੇ ਤਾਂ ਪ੍ਰਾਈਸ ਪੰਤਾਲੀ ਸੌ ਸਾਢੇ ਪੰਤਾਲੀ ਸੌ ਤੱਕ ਜਾਊਗਾ। ਜੇ ਬਿਨਾਂ ਦੁਪੱਟੇ ਤੋਂ ਲੈਣੇ ਹੋਗੇ ਤਾਂ ਪ੍ਰਾਈਸ ਰਹੇਗਾ ਜੀ ਪੈਂਤੀ ਸੌ। ਪਹਿਲਾ ਸੂਟ ਹੈਗਾ ਜੀ ਬੇਬੀ ਪਿੰਕ, ਤੁਹਾਨੂੰ ਮੈਂ ਕਲਰ ਸਾਰੇ ਸ਼ੋਅ ਕਰ ਦਿੰਨੀ ਆ। ਲਓ ਜੀ, ਇਸ ਤਰ੍ਹਾਂ ਇਹ ਰਹੇਗੀ ਸ਼ਰਟ, ਇਹ ਰਹੇਗੀ ਸ਼ਰਟ, ਨਾਲ ਰਹੇਗੀ ਇਸ ਤਰ੍ਹਾਂ ਡਾਟਸ ਵਾਲੀ ਸਲਵਾਰ। ਠੀਕ ਹੈ ਜੀ, ਬਾਂਦਨੀ ਦੇ ਵਿੱਚ ਪਲੇਨ ਨਹੀਂ ਆਉਂਦੀ ਹੈਗੀ, ਇਦਾਂ ਤੁਸੀਂ ਮੈਚਿੰਗ ਕਰਵਾ ਲਓ, ਜ਼ਿਆਦਾ ਸੋਹਣੀ ਲੱਗੂਗੀ। ਇਹ ਰਹੇਗੀ ਜੀ ਸ਼ਰਟ, ਸੌਰੀ ਇਹ ਵਾਲੀ ਰਹੇਗੀ ਜੀ ਸ਼ਰਟ, ਫਰੋਜ਼ੀ ਹੈਗਾ ਇੱਕ ਇਹਦੇ ਵਿੱਚ ਦੇਖੋ, ਤੇ ਇਦਾਂ ਇਹ ਬਾਟਮ ਰਹੇਗੀ।
ਕੱਲਾ ਇਹ ਫੈਬਰਿਕ ਪਲੇਨ ਨਹੀਂ ਮਿਲਦਾ ਹੈਗਾ, ਤੁਸੀਂ ਵਰਕ ਕਰਵਾ ਕੇ ਜਿਹੜਾ ਸੂਟ ਹੈਗਾ ਲੈ ਸਕਦੇ ਹੋਗੇ। ਪਲੀਜ਼ ਨਾ ਕੋਈ ਵੀ ਕੱਲੇ ਫੈਬਰਿਕ ਵਾਸਤੇ ਮੈਨੂੰ ਕੋਈ ਵੀ ਮੈਸੇਜ ਨਾ ਕਰਨ, ਕਿਉਂਕਿ ਨਹੀਂ ਮਿਲਣਾ ਹੈਗਾ। ਲੋ ਜੀ, ਪੀਚ ਕਲਰ, ਕਾਫੀ ਜ਼ਿਆਦਾ ਸੋਹਣੇ ਕਲਰ ਨੇਗੇ ਸਾਰੇ ਹੀ। ਆ ਲੋ ਜੀ, ਪਿਸਤਾ ਕਲਰ। ਲਓ ਜੀ, ਇਸ ਤਰ੍ਹਾਂ ਰਹੇਗੀ ਬਾਟਮ। ਚਾਰ ਕਲਰਾਂ ਦਾ ਚਾਰਟ ਹੈ, ਚਾਰੋਂ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਬਾਕੀ ਵਰਕ ਹੋ ਜਾਊਗਾ, ਥ੍ਰੈਡ ਵਗੈਰਾ ਲਗਾਵਾਂਗੇ। ਉਹ ਮਤਲਬ ਜ਼ਰੂਰੀ ਨਹੀਂ ਹੈਗਾ ਵੀ ਇਹਨਾਂ ਤੇ ਰੈੱਡ ਹੀ ਥ੍ਰੈਡ ਲੱਗੂਗਾ ਸਾਰਿਆਂ ਤੇ, ਜਿਵੇਂ ਕਿ ਮੇਰੇ ਰੈੱਡ ਲੱਗਿਆ ਹੋਇਆ, ਕਿਉਂਕਿ ਕਲਰ ਕੰਬੀਨੇਸ਼ਨ ਜਿੱਦਾਂ ਮੈਚ ਕਰੂਗਾ ਉੱਦਾਂ ਆਪਾਂ ਜਿਹੜੇ ਸੂਟ ਨੇਗੇ ਤਿਆਰ ਕਰਾਂਗੇ। ਹੁਣ ਆਪਾਂ ਲੈ ਚੱਲਦੇ ਹਾਂ, ਥੋੜੇ ਜਿਹੇ ਤੁਹਾਨੂੰ ਸਿਲਾਈਆਂ ਵਾਲੇ ਸੂਟ ਨੇਗੇ ਦਿਖਾ ਦਿੰਨੇ ਆਂਗੇ। ਲਓ ਜੀ, ਇਹਦੇ ਨਾਲ ਦਾ ਜੇ ਤੁਸੀਂ ਸੂਟ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਮਤਲਬ ਦੇਖੋ, ਇਹਦੇ ਨਾਲ ਆਪਾਂ ਚਿਕਨ ਦੀ ਬਾਟਮ ਸੀਗੀ। ਲਓ ਜੀ, ਚਿਕਨ ਦੀ ਬਾਟਮ ਸੀਗੀ, ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ। ਲਓ, ਸਾਈਡ ਦੇ ਉੱਪਰ ਆਪਾਂ ਬਰੀਕ ਜੀ, ਬਿਲਕੁਲ ਬਰੀਕ ਜੀ ਦੇਖੋ ਲੈਸ ਲਗਾਈ ਹੈਗੀ। ਨੈਕ ਦਾ ਡਿਜ਼ਾਈਨ ਆਪਾਂ ਇਦਾਂ ਬਣਾਇਆ ਹੈਗਾ ਤੇ ਪਲੱਸ ਬਾਹਾਂ ਦਾ ਡਿਜ਼ਾਈਨ ਇਸ ਤਰ੍ਹਾਂ। ਜੇ ਤੁਸੀਂ ਇਹਦੇ ਨਾਲ ਮਤਲਬ ਦੁਪੱਟਾ ਵੀ ਹੈ ਚਿਕਨ ਦਾ, ਮਤਲਬ ਵਰਕ ਕੀਤਾ ਹੋਇਆ ਹੈਗਾ, ਤੁਸੀਂ ਮੇਰੀ ਕੋਈ ਵੀ ਪਿਛਲੀ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਪਲੱਸ ਦੁਪੱਟਾ, ਬਾਟਮ ਤੇ ਸ਼ਰਟ ਲੈਣੇ ਤਾਂ ਸਾਢੇ ਬਾਈ ਸੌ ਇਹਦਾ ਪ੍ਰਾਈਸ ਰਹੇਗਾ। ਤੇ ਨੈਕਸਟ ਸੂਟ ਆ ਜਾਊਗਾ। ਇਹਦੇ ਨਾਲ ਦਾ ਮੇਰੇ ਕੋਲ ਇੱਕ ਸੂਟ ਅਵੇਲੇਬਲ ਹੈਗਾ, ਕਾਨੀ ਦੇ ਵਿੱਚ ਡਿਜ਼ਾਈਨ ਹੈਗਾ। ਇਸ ਤਰ੍ਹਾਂ ਆਪਾਂ ਨੈਕ ਦਾ ਡਿਜ਼ਾਈਨ ਦਿੱਤਾ ਹੈਗਾ, ਤੁਸੀਂ ਦੇਖ ਸਕਦੇ ਹੋ। ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ ਬਿਲਕੁਲ ਨੇੜੇ ਤੋਂ। ਲਓ ਜੀ, ਬਿਲਕੁਲ ਐ ਨੀਟ ਐਂਡ ਕਲੀਨ ਤੁਹਾਨੂੰ ਕੰਮ ਮਿਲੂਗਾ। ਇੱਕ ਇੱਕ ਲੈਸ ਸੀਨ ਤੁਸੀਂ ਚੈੱਕ ਕਰ ਸਕਦੇ ਹੋਗੇ। ਬਾਹਾਂ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ ਤੇ ਪਲੱਸ ਨਾਲ ਆਪਾਂ ਲੈਸ ਲਗਾਈ ਹੈ। ਬਾਕੀ ਚਾਕਾਂ ਤੇ ਘੇਰੇ ਤੇ ਬਿਲਕੁਲ ਲੈਸ ਹੈਗੀ ਹੋਈ ਹੈ। ਇਹਦੇ ਨਾਲ ਦਾ ਇੱਕ ਸੂਟ ਅਵੇਲੇਬਲ ਹੈਗਾਗਾ, ਸਾਢੇ ਅੱਠ ਸੌ ਪ੍ਰਾਈਸ ਹੈ ਮੈਚਿੰਗ ਦਾ। ਲਓ ਜੀ, ਨੈਕਸਟ ਸੂਟ, ਇਹਦਾ ਆਪਾਂ ਡਿਜ਼ਾਈਨ ਇਸ ਤਰ੍ਹਾਂ ਦਿੱਤਾ ਹੈਗਾ, ਨੈਕ ਦਾ ਡਿਜ਼ਾਈਨ ਇਦਾਂ ਦਿੱਤਾ ਹੈਗਾ। ਲਓ ਜੀ, ਤੇ ਪਲੱਸ ਬਾਹਾਂ ਦਾ ਡਿਜ਼ਾਈਨ ਆਪਾਂ ਇਸ ਤਰ੍ਹਾਂ ਬਣਾਇਆ ਹੈਗਾ। ਆਲ ਓਵਰ ਸੂਟ ਹੈ, ਇਹਦਾ ਪ੍ਰਾਈਸ ਰਹੇਗਾ ਜੀ ਇੱਕ ਹਜ਼ਾਰ। ਲਓ ਜੀ, ਨੈਕਸਟ ਸੂਟ ਹੈਗਾ, ਇਸ ਤਰ੍ਹਾਂ ਆਪਾਂ ਨੈਕ ਰੱਖਿਆ ਹੈਗਾ ਇਹਦਾ ਤੇ ਘੇਰੇ ਤੇ ਆਪਾਂ ਇਦਾਂ ਡਿਜ਼ਾਈਨਿੰਗ ਦਿੱਤੀ ਹੈਗੀ।
ਲਓ ਜੀ, ਇਸ ਤਰ੍ਹਾਂ ਆਪਾਂ ਘੇਰੇ ਤੇ ਡਿਜ਼ਾਈਨ ਦਿੱਤਾ ਹੈਗਾ, ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ। ਪਲੱਸ ਨੈਕ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ ਤੇ ਪਲੱਸ ਬਾਹਾਂ ਤੇ ਦੇਖੋ ਇਸ ਤਰ੍ਹਾਂ ਆਪਾਂ ਡਿਜ਼ਾਈਨ ਬਣਾਇਆ ਹੈਗਾ। ਇਹਦੀ ਪਲੇਨ ਬਾਟਮ ਹੈ। ਪ੍ਰਾਈਸ ਇਹਦਾ ਰਹੇਗਾ ਜੀ ਸਾਢੇ ਅੱਠ ਸੌ, ਮੈਚਿੰਗ ਸੂਟ ਹੈਗਾ। ਇਸ ਤੋਂ ਬਾਅਦ ਆ ਗਿਆ ਜੀ ਸੂਟ, ਇਹਦੇ ਨਾਲ ਦਾ ਸ਼ਾਇਦ ਸੂਟ ਇੱਕ ਹੋਵੇ ਜਾਂ ਸ਼ਾਇਦ ਪਤਾ ਨਹੀਂ, ਮੈਨੂੰ ਪੱਕਾ ਪਤਾ ਨਹੀਂ, ਚੈੱਕ ਕਰਕੇ ਦੱਸ ਦਾਂਗੇ ਜੇ ਮੈਸੇਜ ਆਏ ਭੈਣਾਂ ਦੇ। ਇਸ ਤਰ੍ਹਾਂ ਆਪਾਂ ਡਿਜ਼ਾਈਨ ਦਿੱਤਾ ਹੈਗਾ, ਬਾਜੂ ਤੇ ਦੇਖ ਲਓ ਇੱਦਾਂ। ਪ੍ਰਾਈਸ ਇਹਦਾ ਰਹੇਗਾ ਜੀ ਇੱਕ ਹਜ਼ਾਰ। ਬਹੁਤ ਸੋਹਣੀ ਕਾਟਨ ਹੈਗੀ, ਲਾਈਨਿੰਗ ਲਗਵਾ ਲਗਾ ਕੇ ਆਪਾਂ ਇਹ ਸਿਲਾਈ ਕੀਤੇ ਨੇਗੇ, ਕਿਉਂਕਿ ਇਹਨਾਂ ਨੂੰ ਲਾਈਨਿੰਗ ਦੀ ਲੋੜ ਸੀ ਕਿ ਟਰਾਂਸਪੇਰੈਂਟ ਸੂਟ ਸੀਗੇ ਥੋੜ੍ਹੇ ਜਿਹੇ, ਆਪਾਂ ਲਾਈਨਿੰਗ ਲਗਵਾ ਲਏ ਤੇ ਵਧੀਆ ਬਣੇ ਨੇਗੇ। ਠੀਕ ਹੈ ਜੀ, ਅੰਡਰ ਸ਼ਰਟ ਵਾਂਗੂ ਲਾਈਨਿੰਗ ਲਗਾਈ ਹੈਗੀ, ਬਾਜੂ ਤੇ ਕੋਈ ਲਾਈਨਿੰਗ ਨਹੀਂ ਹੈਗੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਸਕਰੀਨਸ਼ਾਟ ਭੇਜ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਕੋਈ ਵੀ ਤੁਸੀਂ ਆਪਣਾ ਡਿਜ਼ਾਈਨ ਤਿਆਰ ਕਰਵਾਉਣਾ, ਉਹ ਵੀ ਕਰਵਾ ਸਕਦੇ ਹੋਗੇ, ਪਰ ਥੋੜ੍ਹਾ ਜਿਹਾ ਟਾਈਮ ਦੇ ਕੇ ਚੱਲਿਓ, ਕਿਉਂਕਿ ਸੂਟ ਨੇਗੇ ਪਹਿਲਾਂ ਕਾਫੀ ਆਰਡਰ ਤੇ ਚੱਲ ਰਹੇ ਨੇਗੇ, ਉਹਨਾਂ ਭੈਣਾਂ ਦੇ ਆਪਾਂ ਸੂਟ ਨੇਗੇ ਜਿਹੜੇ ਟਾਈਮ ਤੇ ਦੇ ਸਕੀਏ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਕਾਫੀ ਭੈਣਾਂ ਵਿਜ਼ਿਟ ਕਰਨ ਨੂੰ ਕਹਿੰਦੀਆਂ ਨੇ, ਵਿਜ਼ਿਟ ਕਰਨਾ ਚਾਹੁੰਦੇ ਹੋ ਵਿਜ਼ਿਟ ਕਰਕੇ ਲੈ ਸਕਦੇ ਹੋ ਸੂਟ, ਨਹੀਂ ਤੁਸੀਂ ਆਪਣਾ ਮੇਜ਼ਰਮੈਂਟ ਭੇਜ ਕੇ ਤੁਸੀਂ ਮਤਲਬ ਸਾਡੇ ਤੋਂ ਸਿਲਾਈ ਕਰਵਾ ਸਕਦੇ ਹੋਗੇ, ਵਰਕ ਵਗੈਰਾ ਕਰਾ ਸਕਦੇ ਹੋਗੇ, ਜਿੱਦਾਂ ਵੀ ਤੁਹਾਨੂੰ ਆਪਣੀ ਚੁਆਇਸ ਅਨੁਸਾਰ ਸਾਡੇ ਕੋਲੋਂ ਸੂਟ ਹੈ ਜਿਹੜਾ ਤਿਆਰ ਕਰਵਾ ਸਕਦੇ ਹੋਗੇ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।